ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ੍ਰੀ ਰਾਮ ਆਟੋ ਵਾਲਿਆਂ ਦੀ ਬੈਂਕਾਂ ਕਨਿਓ ਜੋ ਗੱਡੀਆਂ ਫੜੀਆਂ ਹੋਈਆਂ ਨੇ ਦੋਸਤੋ, ਉਹਨਾਂ ਦੀ ਬੋਲੀ ਹੋਣੀ ਆ ਸ੍ਰੀ ਰਾਮ ਆਟੋ ਵਾਲੇ ਇੱਕੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ। ਆ ਥੋੜੇ ਦਿਨਾਂ ਤੱਕ ਦੋਸਤੋ ਇਹਨਾਂ ਦੀ ਨਿਲਾਮੀ ਹੋਣੀ ਆ ਗੱਡੀਆਂ ਦੀ, ਪਿੰਡ ਗਹੌਰ, ਫਿਰੋਜ਼ਪੁਰ ਰੋਡ, ਲੁਧਿਆਣਾ ਵਿਖੇ। ਦੋਸਤੋ, ਬਾਈਆਂ ਦੇ ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਨੇ, ਜੇ ਕੋਈ ਗੱਲਬਾਤ ਕਰਨੀ ਆ ਤਾਂ ਬਾਈਆਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਇਹਦੇ ਵਿੱਚ ਮੋਟਰਸਾਈਕਲ, ਗੱਡੀਆਂ, ਟਰੱਕ, ਟਰੈਕਟਰ, ਛੋਟੇ ਹਾਥੀ, ਟੈਂਪੂ, ਵੱਖਰੀਆਂ ਵੱਖਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਉੱਥੇ ਮਿਲ ਜਾਣਗੀਆਂ ਦੋਸਤੋ, ਸ੍ਰੀ ਰਾਮ ਆਟੋ ਵਾਲਿਆਂ ਦੇ। ਉਸ ਤੋਂ ਬਾਅਦ ਦੋਸਤੋ ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰ ਕੇ ਤੁਹਾਡੀ ਐਂਟਰੀ ਕਰੀ ਜਾਊਗੀ ਅੰਦਰ ਦੋਸਤੋ। ਇੱਕ ਬੰਦੇ ਦੇ ਨਾਲ ਇੱਕ ਬੰਦਾ ਹੀ ਅੰਦਰ ਐਂਟਰ ਹੋ ਸਕਦਾ ਦੋਸਤੋ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਲੈਰੋ ਗੱਡੀਆਂ, ਟੈਂਪੂ, ਛੋਟੇ ਹਾਥੀ, ਵੱਖਰੀਆਂ ਵੱਖਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਦੋਸਤੋ ਉੱਥੇ ਮਿਲ ਜਾਣਗੀਆਂ। ਜੇ ਕਿਸੇ ਨੇ ਜਾਣਾ ਦੋਸਤੋ, ਆਪਦੀ ਮਨਮਰਜ਼ੀ ਨਾਲ ਤੁਸੀਂ ਜਾ ਸਕਦੇ ਹੋ, ਜਾ ਕੇ ਦੇਖ ਕੇ ਆਉਣਾ ਜਾਂ ਜਾਣਾ ਆ ਪਹਿਲਾਂ ਵੀ ਜਾ ਕੇ ਤੁਸੀਂ ਦੇਖ ਕੇ ਆ ਸਕਦੇ ਹੋ ਦੋਸਤੋ। ਆ ਛੋਟੇ ਹਾਥੀ ਦੇਖ ਸਕਦੇ ਹੋ, ਬਹੁਤ ਤਰ੍ਹਾਂ ਦੇ ਵਹੀਕਲ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਮੋਟਰਸਾਈਕਲ, ਸਕੂਟਰੀਆਂ, ਵੱਖਰੀਆਂ ਵੱਖਰੀਆਂ ਚੀਜ਼ਾਂ ਉੱਥੇ, ਜੇਸੀਬੀਆਂ, ਟਰੱਕ, ਗੱਡੀਆਂ, ਬਹੁਤ ਵੱਖਰੀਆਂ ਵੱਖਰੀਆਂ ਚੀਜ਼ਾਂ ਖੜੀਆਂ ਨੇ ਦੋਸਤੋ। ਹਾਂਜੀ ਦੋਸਤੋ, ਤੁਹਾਨੂੰ ਦੇਖ ਰਹੇ ਹੋ ਫੋਰਚੂਨਰਾਂ, ਵਧੀਆ ਵਧੀਆ ਬਲੈਰੋਆਂ ਗੱਡੀਆਂ, ਪ੍ਰਾਈਵੇਟ ਗੱਡੀਆਂ, ਪਰਮਿਟ ਵਾਲੀਆਂ ਗੱਡੀਆਂ ਵੱਖਰੀਆਂ ਵੱਖਰੀਆਂ ਤੁਹਾਨੂੰ ਉੱਥੇ ਦੇਖਣ ਨੂੰ ਦੋਸਤੋ ਮਿਲ ਜਾਣਗੀਆਂ। ਜਿਵੇਂ ਛੋਟੇ ਹਾਥੀ ਦੇਖ ਰਹੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਗੱਡੀਆਂ ਉੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਦੋਸਤੋ। ਧੰਨਵਾਦ ਜੀ, ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਲੈ ਕੇ ਪਿੰਡ ਗਹੌਰ ਲੁਧਿਆਣਾ ਵਿਖੇ ਤੁਸੀਂ ਜਾ ਸਕਦੇ ਹੋ। ਧੰਨਵਾਦ ਜੀ।